ਫਿਰੋਜ਼ਪੁਰ ਲੋਕ ਸਭਾ ਸੀਟ ਤੇ ਵੱਖ-ਵੱਖ ਉਮੀਦਵਾਰਾਂ ਵੱਲੋਂ ਆਪਣਾ ਵੋਟ ਦਾ ਭੁਗਤਾਨ ਕੀਤਾ ਜਾ ਰਿਹਾ ਹੈ। ਪਿੰਡ ਮੋਹਣ ਕੇ ਵਤਾੜ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਭਾਜਪਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਹੋਰੀਂ ਆਪਣੇ ਪਰਿਵਾਰ ਦੇ ਸਮੇਤ ਵੋਟ ਪਾ ਕੇ ਬਾਹਰ ਨਿਕਲੇ ਹੈਗੇ ਆ। ਗੱਲਬਾਤ ਕਰ ਲੈਂਦੇ ਆ ਰਾਣਾ ਸੋਢੀ ਹੋਰਾਂ ਨਾਲ ਤੇ ਪੂਰੇ ਹਲਕੇ ਦੀ ਸਥਿਤੀ ਜਾਣ ਲੈਂਦੇ ਹੈਗੇ ਆ, ਪੰਜਾਬ ਦੇ ਵਿੱਚ ਮਾਹੌਲ ਕੀ ਹੈਗਾ। ਰਾਣਾ ਗੁਰਮੀਤ ਸਿੰਘ ਸੋਢੀ ਹੋਰੀਂ VOTING ਕਰਨ ਤੋਂ ਬਾਅਦ ਵਿਦ ਪਰਿਵਾਰ, ਉਹਨਾਂ ਦੇ ਬੇਟੇ ਰਘੂ ਸੋਢੀ ਹੋਰੀਂ ਵੀ ਨਾਲ ਸਨ, ਬੇਟੀ ਵੀ ਨਾਲ ਸਨ। ਰਾਣਾ ਜੀ ਨਾਲ ਗੱਲ। ਰਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਰੁਝਾਨ ਹੈਗੇ ਆ ਜੀ ਪੂਰੇ ਪੰਜਾਬ ਦੇ ਤੇ ਫਿਰੋਜ਼ਪੁਰ ਸੀਟ?
ਪੰਜਾਬ 'ਚ ਬਹੁਤ ਵਧੀਆ ਹੁੰਗਾਰਾ ਹੈ, ਬੀਜੇਪੀ ਦੇ ਹੱਕ 'ਚ ਲੋਕ ਵੋਟ ਪਾ ਰਹੇ ਨੇ ਔਰ ਅਸੀਂ ਕਾਫੀ ਸੀਟਾਂ ਜਿੱਤਾਂਗੇ। ਸੋ ਮੈਂ ਇਹ ਤਾਂ ਨਹੀਂ ਕਹਿ ਰਿਹਾ ਵੀ 13 ਸੀਟਾਂ ਜਿੱਤਾਂਗੇ, ਕਿਉਂਕਿ ਬੀਜੇਪੀ ਪਹਿਲੀ ਦਫਾ ਇਕੱਲੇ ਤੌਰ ਤੇ ਇਲੈਕਸ਼ਨ ਲੜ ਰਹੀ ਹੈ, ਲੇਕਿਨ ਅਸੀਂ ਕਾਫੀ ਸੀਟਾਂ ਜਿੱਤਾਂਗੇ ਔਰ ਫਿਰੋਜ਼ਪੁਰ ਪਾਰਲੀਮੈਂਟ ਅਸੀਂ 101% ਜਿੱਤਾਂਗੇ।
ਸੋਢੀ ਸਾਹਿਬ, ਜਿੱਦਾਂ ਤੁਸੀਂ ਅੱਜ ਆਪ VOTING ਪਾ ਕੇ ਆਏ ਹੋ, ਵਿਦ ਫੈਮਿਲੀ ਆ ਕੇ, ਇਹ ਪਿੰਡ ਹਮੇਸ਼ਾ ਤੁਹਾਡਾ ਗੜ੍ਹ ਰਿਹਾ ਹੈਗਾ, ਤੁਹਾਡੇ ਵੱਡੇ ਭਾਈ ਸਾਹਿਬ ਇੱਥੇ ਬੈਠਦੇ ਸੀ ਤੇ ਇੱਕ ਤਰਫਾ ਜਾਂਦਾ ਹੈਗਾ ਸੀ, ਅੱਜ ਵੀ ਉਹ ਰੁਝਾਨ ਹੈ ਪਿੰਡ ਦਾ?
ਅੱਜ ਵੀ ਉਹ ਰੁਝਾਨ ਹੈ। ਅੱਜ ਮੇਰੇ ਭਾਈ ਸਾਹਿਬ ਨਹੀਂ ਰਹਿ ਗਏ, ਮੇਰਾ ਭਤੀਜਾ ਬੈਠਾ ਹੋਇਆ। ਲੋਕ ਪਿੰਡਾਂ ਦੇ, ਸਾਰਾ ਪਿੰਡ ਵੋਟ ਕਰਨ ਆ ਰਿਹਾ ਹੈ।
ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਕਿਹੜੇ ਕੰਮ ਕਰਨਾ ਚਾਹੋਗੇ ਤੁਸੀਂ?
ਦੇਖੋ, ਬਹੁਤ ਸਾਰੇ ਕੰਮ ਨੇ, ਮੈਂ ਤੁਹਾਨੂੰ ਦੱਸਿਆ, ਬਾਰਡਰ ਵੀ ਖੁਲਾਵਾਂਗੇ, ਲੋਕ ਜਿਹੜੇ ਬਾਰਡਰ ਤੇ ਬੈਠੇ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਦੇ ਮਾਲਕ ਨੇ, ਉਹਨਾਂ ਨੂੰ ਮਾਲਕ ਵੀ ਬਣਾਵਾਂਗੇ, ਸਾਰੇ ਕੰਮ ਹੋਣਗੇ।
ਇਹ ਸਨ ਰਾਣਾ ਗੁਰਮੀਤ ਸਿੰਘ ਸੋਢੀ, ਜਿਹੜੇ ਆਪਦੇ ਪਰਿਵਾਰ ਦੇ ਸਮੇਤ ਅੱਜ ਪਿੰਡ ਮੋਹਣ ਕੇ ਵਤਾੜ, ਜੱਦੀ ਪਿੰਡ ਹੈ ਰਾਣਾ ਗੁਰਮੀਤ ਸਿੰਘ ਸੋਢੀ ਹੋਰਾਂ ਦਾ, ਇਸੇ ਪਿੰਡ ਦੇ ਵਿੱਚ ਅੱਜ ਵੋਟ ਭੁਗਤਾਨ ਲਈ ਆਏ ਸੀ। ਉਹਨਾਂ ਦੇ ਨਾਲ ਉਹਨਾਂ ਦੇ ਬੇਟੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ, ਰਘੁਮੀਤ ਸਿੰਘ ਸੋਢੀ ਹੋਰੀਂ ਨਾਲ ਸੀ, ਉਹਨਾਂ ਦੇ ਬੇਟੀ ਗਾਇਤਰੀ ਬੇਦੀ ਜੀ ਅੱਜ ਨਾਲ ਸਨ। ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਦੇ ਲੋਕ। ਇਸ ਪਿੰਡ ਦੀ ਗੱਲ ਕਰ ਲੈਂਦੇ ਤਾਂ ਰਾਣਾ ਗੁਰਮੀਤ ਸਿੰਘ ਸੋਢੀ ਜਦ ਕਾਂਗਰਸ ਦੇ ਵਿੱਚ ਚਾਰ ਵਾਰ ਵਿਧਾਇਕ ਬਣੇ ਤਾਂ ਇਸੇ ਪਿੰਡ ਤੋਂ ਸਭ ਤੋਂ ਵੱਡੀ ਲੀਡ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਮਿਲਦੀ ਰਹੀ ਹੈ। ਅੱਜ ਉਹੀ ਪਿੰਡ ਹੈ, ਉਹਨਾਂ ਦਾ ਜੱਦੀ ਪਿੰਡ, ਤੇ ਪਿੰਡ ਦੇ ਲੋਕ ਦੇਖੋ ਕਿਸ ਤਰੀਕੇ ਰਾਣਾ ਸੋਢੀ ਨੂੰ ਮਿਲਦੇ ਹੋਏ ਵੀ ਦਿਖਾਈ ਦੇ ਰਹੇ ਨੇ। ਪੋਲਿੰਗ ਬੂਥ ਤੋਂ ਬਾਅਦ ਲੋਕ ਜਿਹੜੀ ਹੈਗੀਆਂ ਨੇ ਆਪਦੀ ਅਰਜ਼ ਉਹਨਾਂ ਨੂੰ ਦੱਸਿਆ ਜਾ ਰਿਹਾ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਮੋਹਣ ਕੇ ਵਤਾੜ ਤੋਂ। ਰਾਣਾ ਗੁਰਮੀਤ ਸਿੰਘ ਸੋਢੀ ਜਦ ਵੋਟ ਪਾਉਣ ਲਈ ਆਉਂਦੇ ਆ ਤਾਂ ਉਹਨਾਂ ਦੇ ਸਮਰਥਕ ਇਸ ਪਿੰਡ ਦੇ ਵਿੱਚ ਵੱਡੀ ਲੀਡ ਲੈਂਦੇ ਰਹੇ ਰਾਣਾ ਗੁਰਮੀਤ ਸਿੰਘ ਸੋਢੀ, ਤੇ ਇਸ ਵਾਰ ਵੀ ਉਹਨਾਂ ਦੇ ਕਹਿਣਾ ਲੋਕਾਂ ਦਾ ਰੁਝਾਨ ਜਿਹੜਾ ਹੈਗਾ ਉਹ ਭਾਜਪਾ ਵੱਲ ਹੈਗਾ। ਅੱਜ ਮਤਦਾਨ ਹੋ ਰਿਹਾ, ਲੋਕ ਆਪਦੀ ਮੱਤ ਦੇ ਨਾਲ ਦਾਨ ਕਰ ਰਹੇ ਹੈਗੇ ਆ ਤੇ ਰਾਣਾ ਸੋਢੀ ਹੋਰੀਂ ਭਾਜਪਾ ਤੋਂ ਉਮੀਦਵਾਰ ਨੇ। ਹੁਣ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਵਿਚਰਨਗੇ, ਲੋਕਾਂ ਦੇ ਵਿੱਚ ਜਾਣਗੇ, ਵੱਖ-ਵੱਖ ਪੋਲਿੰਗ ਬੂਥਾਂ ਤੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲੈਣਗੇ। GURUHARSAHAI LIVE।